ਸੋ ਗਰਮੀ ਦੇ ਮੌਸਮ ਨੂੰ ਲੈ ਕੇ ਲੋਕਾਂ ਦੇ ਵੱਲੋਂ ਲੀਚੀਆਂ ਨੂੰ ਤਰਸ ਦਿੱਤੀ ਜਾਂਦੀ ਹੈ ਤੇ ਇਸ ਦੇ ਨਾਲ ਹੀ ਕੁਝ ਲੋਕਾਂ ਵੱਲੋਂ ਲੀਚੀਆਂ ਨੂੰ ਵਧੀਆ ਅਤੇ ਲਾਲ ਦਿਖਾਉਣ ਦੇ ਲਈ ਲੀਚੀ ਤੇ spray ਕਰਕੇ ਬਾਜ਼ਾਰਾਂ ਦੇ ਵਿੱਚ ਵੀ ਵੇਚੀ ਜਾ ਰਹੀ ਹੈ, ਜਿਸ ਦੇ ਨਾਲ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਹੈ। ਇਹ ਲੀਚੀ ਖਾਣ ਦੇ ਨਾਲ ਸਿਹਤ ਵੀ ਖਰਾਬ ਹੋ ਸਕਦੀ ਹੈ। ਇਸ ਤਰਨਤਾਰਨ ਦੇ ਸਿਹਤ ਵਿਭਾਗ ਦੇ ਵੱਲੋਂ ਇਸ ਤੇ ਐਕਸ਼ਨ ਲੈਣਾ ਚਾਹੀਦਾ ਹੈ।
ਦੇਖ ਰਹੇ ਹੋ india news Punjab, ਮੈਂ ਹਾਂ ਵਿਜੇ ਕੁਮਾਰ। ਫਰੂਟ ਜਿਹੜਾ ਵਾ ਇੰਨਾ ਮਹਿੰਗਾ ਹੈ ਕਿ ਉਹਦੇ ਉੱਪਰ ਹੱਥ ਵੀ ਜਿਹੜਾ ਨਹੀਂ ਲਾਇਆ ਜਾ ਸਕਦਾ, ਰੇਟ ਇੰਨੇ ਹਾਈ ਨੇ। ਔਰ ਜਦੋਂ ਬਿਮਾਰ ਹੁੰਦਾ ਹੈ, ਬਿਮਾਰੀ ਹੋਣ ਲੱਗਦੀ ਹੈ, ਤਾਂ ਡਾਕਟਰ ਵੀ ਕਹਿੰਦੇ ਨੇ ਕਿ ਤੁਸੀਂ ਫਰੂਟ ਖਾਓ, ਫਰੂਟ ਨਾਲ ਤੁਹਾਡੀ ਸਿਹਤ ਜਿਹੜੀ ਆ ਉਹ ਸਹੀ ਰਹੇਗੀ। ਪਰ ਦੇਖਣ ਨੂੰ ਕਿ ਮਿਲਿਆ ਹੈ ਕਿ ਲੀਚੀ, ਜਿਹੜੀ ਲੀਚੀ ਹੈ, ਉਹ ਜਿੱਥੇ ਜਿੰਨੀ ਲਾਲ ਜ਼ਿਆਦਾ ਗੂੜੀ ਹੋਵੇਗੀ, ਉਹਦਾ ਰੇਟ ਜਿਹੜਾ ਵਾ ਦੋ ਸੌ ਵੀਹ, ਢਾਈ ਸੌ, ਤੇ ਜਿਹੜੀ ਅਹ, ਲਾਲ ਨਹੀਂ ਹੋਵੇਗੀ ਉਹਦਾ ਡੇਢ ਸੌ, ਇੱਕ ਸੌ ਅੱਸੀ। ਜਦੋਂ ਕੀ ਨਾਂ ਜੀ ਤੁਹਾਡਾ?
ਬਲਵਿੰਦਰ ਸਿੰਘ।
ਤੁਸੀਂ ਕਿਸਾਨ ਜੋ?
ਹਾਂਜੀ।
ਇਹ ਫਰੂਟ ਦੀ ਦੁਕਾਨ ਤੇ ਆਏ ਜੋ?
ਹਾਂਜੀ।
ਤੇ ਜਿਵੇਂ ਲੀਚੀ ਇੱਥੇ ਲੱਗੀ ਹੈ ਤੇ ਹੋਰ ਵੀ ਲੀਚੀਆਂ ਲੱਗੀਆਂ ਨੇ, ਤੇ ਡਿਫਰੈਂਸ ਕੀ ਨਜ਼ਰ ਆ ਰਿਹਾ?
ਹਾਂਜੀ ਹਾਂਜੀ। ਇਹਨਾਂ ਵੀ ਸਾਰੀਆਂ ਦਵਾਈਆਂ ਲੱਗੀਆਂ, ਦਵਾਈਆਂ ਨਾਲ ਤਿਆਰ ਹੁੰਦੇ। ਕੋਈ ਅੰਬ ਹੋ ਗਿਆ, ਕੋਈ ਵੀ ਚੀਜ਼ ਆ ਲਓ ਖਾਣ ਵਾਲਾ, ਹਰ ਇੱਕ ਚੀਜ਼ ਨੂੰ ਇਹਨਾਂ ਦਵਾਈਆਂ ਲਾ ਕੇ ਫੇਰ ਹੀ ਤਿਆਰ ਕਰਦੇ ਆ। ਜੇ ਹੁਣ ਆਹ ਕੇਲਾ ਲਾ ਲਓ ਤੇ ਕੇਲਾ ਜੇ ਅਸੀਂ ਅੱਜ ਪਿਉਂਦੇ ਜੂਸ ਜਾਸ, ਜੇਕਰ ਇਹਨਾਂ ਦੇ ਘਰਾਂ ਜਾ ਕੇ ਵੇਖੀਏ ਤਾਂ ਕੇਲੇ ਨੂੰ ਵੇਖਣ ਨੂੰ ਜੀ ਨਹੀਂ ਕਰਦਾ। ਹਾਂ।
ਪਰ ਜਿਹੜੀ ਇਹ ਲੀਚੀ ਆ, ਇੱਥੇ ਵੇਖਣ ਨੂੰ ਮਿਲਦਾ, ਦੂਜੇ ਤੇ ਵੇਖਣ ਨੂੰ ਇੰਨੀ ਲਾਲ ਨਹੀਂ ਹੈ, ਇੱਕ ਤੋਂ ਬਹੁਤ ਜ਼ਿਆਦਾ ਲਾਲ ਵਾ।
ਹਾਂ। ਹਾਂ। ਹਾਂਜੀ। ਹਾਂਜੀ, ਨਹੀਂ, ਇਹ ਦਵਾਈ ਕਾਰਨ ਹੀ ਆ ਸਾਰਾ ਕਾਰਨ ਬਣਦਾ ਆ ਕੇ।
ਰੰਗ ਨੂੰ ਮਿਲਦਾ ਹੋਊਗਾ।
ਰੰਗ ਰੁੰਗ ਲਾ ਕੇ ਤੇ ਉਹਨੂੰ ਰੰਗ ਦੇ ਨਾਲ ਖਾਤਰ ਕਰਕੇ ਵੀ ਚੰਗੀ ਬਣਾ ਕੇ ਚੀਜ਼ ਨੂੰ ਵੀ ਇਹ ਲਾ ਲਿਆ ਤੇ ਲਾ ਲਈ ਕਰਕੇ ਤੇ ਸਾਰੀ ਤਿਆਰੀ ਕਰਨ ਡਏ ਆ।
ਹੂੰ ਕੀ ਹੋਣਾ ਚਾਹੀਦਾ?
ਉਹਦੇ ਦੂਜਾ ਹਰੀਦਾਰੀ ਬੰਦਾ ਕਰ ਨਹੀਂ ਸਕਦਾ। ਹਾਂਜੀ।
ਕੋਈ ਵੀ ਸਿਹਤ ਵਿਭਾਗ ਹੁੰਦਾ ਵਾ, ਉਹਨੂੰ ਚਾਹੀਦਾ ਚੈੱਕ ਕਰੇ।
ਹਾਂ, ਸਿਹਤ ਵਿਭਾਗ ਨੂੰ ਸਾਰੀਆਂ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ। ਹਾਂ, ਮਤਲਬ ਕਿ ਗੱਲ ਅੱਜ ਕੱਲ੍ਹ ਸਾਰੀ ਹੈ ਜੀ, ਮਾਇਆ ਲੈ ਲੈਂਦੇ ਆ ਤੇ ਮੁੜ ਕੇ ਬਸ ਕਰਦਾ ਕੱਖ ਨਹੀਂ ਕੋਈ ਕਾਰਵਾਈ।
ਫਰੂਟ ਕਿੰਨਾ ਕੁ ਮਹਿੰਗਾ ਵਾ?
ਫਰੂਟ ਤਾਂ ਬਹੁਤ ਮਹਿੰਗਾ ਹੋਇਆ ਪਿਆ ਜੀ, ਫਰੂਟ ਤੇ ਬਹੁਤ ਛੋਟ।
ਵੀ ਵੀਰ ਕੀ ਪਰ ਕੀ ਕੰਮ ਕਰਦੇ?
ਮੇਰਾ ਨਾਮ ਵਿੱਕੀ ਹੈ ਜੀ। ਮੈਂ ਫਰੂਟ ਦਾ ਕਰਦਾ ਜੀ।
ਇਹ ਕੀ ਵੇਖਣ ਨੂੰ ਮਿਲਦਾ ਕਿ ਲੀਚੀ ਤੁਹਾਡੇ ਵੇਖਿਆ ਰੰਗ ਅਹ, ਮਤਲਬ ਕਿ ਜੋ ਕੁਦਰਤੀ ਆ,
ਕੁਦਰਤੀ ਵੱਲੋਂ ਜਿਹੜੇ ਮੰਨ ਲਓ ਜਿਹੜੇ ਲੋਕੀ ਲੱਭਦੇ ਲਾਲ, ਉਹਦੇ 'ਚ ਕਈ ਲਾਉਂਦੇ ਰੰਗ, ਵਪਾਰੀ ਲਾ ਕੇ ਰੰਗ ਤੇ ਭੇਜ ਦਿੰਦੇ ਆ ਗਾਹਕ ਜੀ। ਠੀਕ ਹੈ ਜੀ। ਇਹ ਜਿਹੜੀ ਕੁਦਰਤ ਵੱਲੋਂ ਚੀਜ਼ ਹੈ ਜੀ, ਉਹਦੇ ਵਿੱਚ ਜਦੋਂ ਬਣਿਆ ਉਹ ਹੀ ਫਲ ਖਾਣਾ ਚਾਹੀਦਾ, ਨਜਾਇਜ਼ ਇਸ ਤਰ੍ਹਾਂ ਨਹੀਂ ਖਾਣਾ ਚਾਹੀਦਾ ਕਿ ਲਾਲ ਵੇਖ ਕੇ ਆਪਾਂ ਲਾਲ ਤੇ ਡੁੱਲ ਜਾਣਾ।
ਕੀ ਭਾਅ ਰੇਟ ਚੱਲ ਰਿਹਾ?
ਇਹ ਇਸ ਟਾਈਮ ਦੋ ਸੌ ਰੁਪਏ ਚੱਲ ਰਿਹਾ ਜੀ।
ਦੋ ਸੌ ਰੁਪਏ। ਤੇ ਜੇ ਲਾਲ ਕੀਤਾ ਹੋਊਗਾ ਵੱਧ ਪੈਸੇ ਮਿਲਣਗੇ।
ਲਾਲ ਉਹ ਵਪਾਰੀ ਉਹ ਆਪਣਾ ਫਾਇਦਾ ਸੋਚਦਾ ਹੈ। ਇਹ ਨਹੀਂ ਕਿ ਜਨਤਾ ਬਿਮਾਰ ਹੋਣੀ ਹੈ, ਕੋਈ ਕਿਤਨਾ ਕੋਈ ਗੱਲਬਾਤ ਹੈ, ਉਹਨੇ ਆਪਣਾ ਹੀ ਫਾਇਦਾ ਸੋਚਣਾ ਜੀ।
ਇਹਦੀ ਜਾਂਚ ਹੋਣੀ ਚਾਹੀਦੀ ਹੈ।
ਇਹਦੀ ਜਾਂਚ ਹੋਣੀ ਚਾਹੀਦੀ ਹੈ।
ਕੁਦਰਤ ਵੱਲੋਂ ਇਸ ਤਰ੍ਹਾਂ ਦੀ ਲਾਲ ਹੈ, ਕਈ ਤੇ ਲੱਭਦੇ ਬਿਲਕੁਲ ਲਾਲ।
ਇਹ
ਇਹ ਇਹ ਪੂਰੀ ਬੂਟੇ ਨਾਲੋਂ ਬਣੀ ਹੋਈ ਹੈ। ਕਈ ਤੇ ਲੱਭਦੇ ਪੂਰੀ ਲਾਲ ਹੋਵੇ, ਛਿੱਲ ਪੂਰੀ ਵਿੱਚੋਂ ਐਂ ਜਦ।
ਮਤਲਬ ਕਿ ਇਹਨੂੰ ਜਾ ਕੇ ਇਹ ਵੇਖਣ ਨੂੰ ਮਿਲਿਆ ਕਿ ਉਹਨਾਂ ਉੱਤੇ ਰੰਗ ਜਿਹੜਾ ਵਾ ਉਹ ਵਰਤਿਆ ਜਾ ਰਿਹਾ ਹੈ। ਸੋ ਵੇਖਣਾ ਹੈ ਕਿ ਪ੍ਰਸ਼ਾਸਨ ਕਿੰਨੀ ਜਲਦੀ ਇਹ ਫਰੂਟ ਵਾਲੀ ਦੁਕਾਨਾਂ ਨੂੰ ਚੈੱਕ ਕਰਦਾ ਹੈ ਔਰ ਸੱਚ ਸਾਹਮਣੇ ਲੈ ਕੇ ਆਉਂਦਾ ਹੈ। Cameraman person Vijay Kumar, India news Punjab, Tarn Taran.